ਮੱਚ ਵੀ ਅੱਗ ਮਾਂ ਇਹਦੇ ਹੈਂ?
ਹੂੰ।
ਇੱਕ ਵਾਰੀ ਤਾਂ ਔਖਾ ਹੁੰਦਾ ਨਾ ਸਵੇਰੇ ਸਵੇਰੇ ਜੇ।
ਗੱਟਾ ਗੁੱਟਾ ਵੱਢ ਕੇ ਪਾਉਣਾ ਪੈਂਦਾ।
ਹਾਂ, ਗੱਟਾ ਗੁੱਟਾ ਜਿਹਾ ਲੱਗ ਜੇ ਨਾ, ਜਾਂ ਕੋਈ ਲੀੜਾ ਕੱਪੜਾ ਜਿਹਾ ਪਿਆ ਹੋਵੇ ਵਾਧੂ, ਤੇ ਫਿਰ ਤਾਂ ਅੱਗ ਵਧੀਆ ਮੱਚ ਪੈਂਦੀ ਹੈਗੀ।
ਨਾਲ ਦੇ ਨਾਲ।
ਜੇ ਕੇਰਾ ਚੱਲ ਪਈ ਫਿਰ ਸਾਰਾ ਦਿਨ ਚੱਲੀ ਜਾਂਦੀ ਹੈ, ਮਾੜਾ ਮੋਟਾ ਕੋਈ ਗੋਹਾ ਗਾਹਾ ਜਿਹਾ ਲਾਤਾ ਤੇ ਐਂ ਚੱਲੀ ਜਾਂਦੀ ਹੈਗੀ। ਗੱਟੇ ਜੇ ਆਪਣੇ ਘਰਾਂ 'ਚ ਆਮ ਹੁੰਦੇ ਹੀ ਆ ਜੀ, ਤੇ ਕੈਂਚੀ ਕੋਲੇ ਹੀ ਰੱਖ ਰੱਖੀ ਹੈਗੀ, ਤੇ ਵੱਢ ਕੇ ਟੋਟਾ ਜਿਹਾ ਫੇਰ ਲਾ ਦਿੰਦੇ ਹੈਗੇ ਜਦੋਂ ਕਈ ਵਾਰ ਬੁਝਣ ਲੱਗਦੀ ਹੈਗੀ, ਤੇ ਉਹ ਮੋਮ ਜੀ ਨਾਲ ਵਧੀਆ ਫਿਰ ਗੱਲਬਾਤ ਜੀ ਬਣੀ ਰਹਿੰਦੀ ਹੈਗੀ। ਤੇ ਅੱਜ ਗਿਆਰਾਂ ਜਨਵਰੀ ਜੀ ਤੇ ਸਾਲ ਦੋ ਹਜ਼ਾਰ ਛੱਬੀ, ਦਿਨ ਹੈਗਾ ਭਾਈ ਐਤਵਾਰ, ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਠੀਕ।
ਤੇ ਅੱਜ ਜਾ ਰਹੇ ਹਾਂ ਜੀ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੇ ਜਾ ਰਹੇ ਹਾਂ ਫਿਰੋਜ਼ਪੁਰ ਵਾਲੀ ਸਾਈਡ, ਫਿਰੋਜ਼ਪੁਰ ਵਾਲੇ ਪਾਸੇ। ਉਧਰ ਆਪਣੇ ਭਾਈ ਮਿੱਤਰ ਫੌਜੀ ਗਾਂ ਦੀਆਂ ਰਿਸ਼ਤੇਦਾਰੀ 'ਚ ਹਨਾ, ਉਹਨਾਂ ਨਾਲ ਜਾ ਰਹੇ ਹਾਂਗੇ ਤੇ ਹੋਰ ਵੀ ਮਿੱਤਰ ਜਾਣਗੇ। ਠੀਕ ਆ ਮਾਂ?
ਚੰਗਾ ਪੁੱਤ ਮੁੰਨਾ।
ਸਾਢੇ ਸੱਤ ਹੋ ਗਏ।
ਹੌਲੀ ਚੱਲਿਆ, ਹੌਲੀ।
ਮੁੰਨਾ ਵੀ ਜਾਊਗਾ, ਕੁਲਦੀਪ ਵੀ ਜਾਊਗਾ।
ਕੌਣ?
ਮੁੰਨਾ ਵੀ ਜਾਊ।
ਅੱਛਾ।
ਹਾਂ।
ਮੁੰਨਾ ਕਿੱਥੇ ਤਿਆਰ ਹੋ ਗਿਆ ਹੋਊ ਹਜੇ?
ਹੋ ਗਿਆ ਉਹ ਸੀ ਕਿਉਂ?
ਠੰਡੀ ਵਾਲੀ ਆ ਪੁੱਤ।
ਠੰਡ ਤਾਂ ਹੈਗੀ ਹੈਗੀ।
ਇਹ ਤਾਂ ਪਸੰਦ ਹੋਈ ਜਾਂਦਾ ਰਹਿਣ ਵਾਲੇ ਹੋਏ ਪਏ।
ਇਹ ਆ ਲੈ।
ਹੋਰ ਨਾਲ ਹੀ ਲੱਕੜਾਂ ਨੂੰ ਪਈ ਆ।
ਆ ਲੱਕੜਾਂ ਜੀਆਂ ਮੰਡੀਓਂ ਲਿਆਂਦੀਆਂ ਸੀਗੀਆਂ ਜੀ, ਤੇ ਵਧੀਆ ਸੁੱਕੀਆਂ, ਚਲ ਵਧੀਆ ਮੱਚ ਜਾਂਦੀਆਂ ਨੇ। ਆ ਗਏ ਅਸੀਂ ਦੋ ਕੁ ਵਜੇ ਆ ਜਾਂਗੇ, ਠੀਕ ਹੈ?
ਤੇਰਾ ਪਰਨਾ ਨਹੀਂ ਠੀਕ ਹੈ।
ਪਰਨਾ ਠੀਕ ਨਹੀਂ ਹੈਗਾ?
ਨਾ, ਹੋਰ ਹੀ ਲੜ ਜਾ ਉਧਰ ਨੂੰ ਦੇ ਉਹ ਦੇਖ।
ਚੱਲ ਕਰਦਾ ਠੀਕ, ਕਰਦਾਂਗਾ ਕਰਦਾ। ਮਰਵਾਤੇ ਪਾਲੇ।
ਡੈਡੀ ਵੀ ਖੜਾ ਉੱਥੇ, ਡੈਡੀ ਨਾਲ ਡੈਡੀ ਨੂੰ ਵੀ ਖੜਾ ਬਲੌਗ ਚ।
ਸਤਿ ਸ੍ਰੀ ਅਕਾਲ ਜੀ। ਹੋਰ ਗੋ ਕੀ ਹਾਲ ਹੈ? ਲੋਟ ਹੈ?
ਤੂੰ ਦੱਸ। ਸਤਿ
ਠੀਕ ਆ, ਵਧੀਆ।
ਸ਼੍ਰੀ ਅਕਾਲ ਜੀ। ਬੰਦੇ ਘਰੋਂ ਚੱਕਣੇ ਪੈਂਦੇ ਆ ਜੀ ਤੜਕੇ ਤੜਕੇ। ਉਹ ਖੜੀ ਬੜੀ ਭੂਆ ਕਰਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਠੀਕ ਆ ਵਧੀਆ, ਆਪਦਾ ਦੱਸ।
ਕਿੱਥੇ ਆ, ਕਿੱਥੇ ਬੰਦਾ ਆਪਣਾ ਤਿਆਰ ਨਹੀਂ ਹੋਇਆ ਜੀ?
ਤਿਆਰੀ ਹੈ।
ਹੋਰ ਇਹ ਆਉਂਦੇ ਨਹੀਂ ਹੁਣ ਤੇਰੇ?
ਮੈਂ ਤਾਂ ਪਾਈ ਨਹੀਂ ਸੀ, ਕਰ ਵੀ ਪਾਈ।
ਤੇ ਫਿਰ ਤੂੰ ਬਿਨਾਂ ਜਰਾਬਾਂ ਤੋਂ ਪਾਲਾ, ਦੇਖ ਤਾਂ ਲੈ, ਬਿਨਾਂ ਜਰਾਬਾਂ ਤੋਂ ਪਾਲਾ, ਇਹਦਾ ਕੀ ਆ? ਬਿਨਾਂ ਜਰਾਬਾਂ ਤੋਂ ਪਾ। ਗੱਡੀ ਆਪਣੇ ਲਈ ਹੀਟਰ ਹੀਟਰ ਇੱਕ ਨੰਬਰ ਆਉਂਦਾ ਜਮਾ।
ਗੱਡੀ ਵੀ ਨਹੀਂ।
ਬਿਨਾਂ ਜਰਾਬਾਂ ਤੋਂ ਪਾ, ਕੋਈ ਨਹੀਂ, ਮੈਨੂੰ ਲਾ ਦੇ ਜਰਾਬ। ਮੇਰੇ ਇਹ ਬਿਨਾਂ ਜਰਾਬਾਂ ਤੋਂ ਹੀ ਪੈਣਗੀਆਂ ਉਹ ਤਾਂ। ਇਹ ਬੰਦਾ ਜੀ ਧੱਕੇ ਨਾਲ ਰੈਡੀ ਕਰਾਇਆ ਸੀ। ਬਿੱਟੂ ਦਾ ਵਲੌਗ ਹੈ, ਬਿੱਟੂ ਕਹਿੰਦਾ ਇੱਥੇ ਕੰਟੀਨਿਊ ਰੱਖ, ਬਿੱਟੂ ਥੋੜਾ ਬਿਜ਼ੀ ਹੋ ਗਿਆ।
ਸੌਰੀ ਜਾਣਾ ਛਾਪਾਂ ਪਾਈਆਂ ਤਾਂ ਬਣ ਕੇ
ਹੈਲੋ, ਕੀ ਹੋ ਗਿਆ ਹੁਣ?
ਪੰਜੀ
ਫਿਰ ਹੁਣ ਕੀ ਪਾਏਗਾ?
ਦੂਜੇ ਪਾ ਲੈਂਦੇ, ਉਹ ਚੱਪਲਾਂ ਪਾ ਲੈਂਦੇ ਨੇ, ਆ ਪਾ ਲੈਂਦੇ।
ਹਾਂ ਪਾ। ਇਹ ਤੇਰੇ ਇਹ ਚੀਜ਼ ਆਉਂਦੀ ਨਹੀਂ ਬਾਬੇ।
ਆਉਂਦੀ ਨਹੀਂ ਸਿਆਪਾ ਤਾਂ ਇਹ।
ਇੱਕ ਦਿਨ ਇੱਕ ਦਿਨ ਤੈਨੂੰ ਪਤਾ ਕਰੀ ਆਪਾਂ ਲੈ ਕੇ ਆਈ ਸੀ ਚੀਜ਼ ਉਹ ਬਰਾਊਨ ਜੀ।
ਹਾਂ, ਮੇਰਾ ਤਾਂ ਬੱਬੂ ਨੂੰ ਦੇਤੀ ਸੀਗੀ ਕੋਚ।
ਕੋਚ ਕਹਿੰਦਾ ਮੈਂ ਰੈਡੀ ਆ। ਕੋਚ ਕੋਚ ਨੂੰ ਬਾਹਲਾ ਬੜਾ ਫਸਾਇਆ ਸੀ। ਲੱਗਿਆ ਪਈਆਂ ਇਹ ਹੁੰਦੀਆਂ ਤਿਆਰੀਆਂ ਸੁਬਾਹ ਸੁਬਾਹ ਦੀਆਂ।
ਸਮਾਂ ਸਵਾ ਦਸ ਹੋ ਗਏ ਤੇ ਆਪਾਂ ਫਿਰੋਜ਼ਪੁਰ ਦੇ ਵਿੱਚ ਆ ਜੀ। ਫਿਰੋਜ਼ਪੁਰ ਦਾ ਇਹ ਪਿੰਡ ਹੈਗਾ ਗਾ ਨਰੈਣਗੜ੍ਹ ਪੰਘਾਲੀ। ਫੌਜੀ ਕੀ ਭਾਈ ਇੱਥੇ ਰਿਸ਼ਤੇਦਾਰੀ ਆ ਤੇ ਆਪਾਂ ਅਖੰਡ ਪਾਠ ਸਾਹਿਬ ਤੇ ਇੱਥੇ ਜਿਹੜਾ ਆਏ ਆਂਗੇ। ਨਾਲ ਆਪਣੇ ਪਿੰਡ ਵਾਲੇ ਮਿੱਤਰ ਉਹ ਭਰਾ ਆਪਣਾ ਮੁੰਨਾ, ਨਾਲ ਗੋਗੀ ਪੁਰਤਗਾਲ। ਕੀ ਹਾਲ ਆ ਲਵਲੀ? ਇਹ ਮੁੰਡਾ ਆਪਣਾ ਉਹ ਜੀ ਢੋਲ ਪਲਾਜੇ ਵਾਲਾ।
ਹਾਂਜੀ, ਕੀ ਹਾਲ ਨੇ?
ਹੋਰ ਰੋਹਣ ਲੋਟ ਹੈ?
ਵਧੀਆ ਜੀ, ਵਧੀਆ। ਹੋਰ
ਚੱਲੀਏ ਅੰਦਰ, ਟੇਕ ਕੇ ਆਈਏ ਮੱਥਾ।
ਆਜੋ ਆਜੋ, ਪਕੌੜੇ ਚੱਕ ਦੇਣਗੇ।
ਚਲੋ ਚੱਲੀਏ। ਪਰਨਾ ਲੋਟ
ਜਮਾ ਓਕੇ ਬਾਈ।
ਸ਼ਬਦ ਕਰਕੇ ਬੋਲਣਾ ਜੀ।
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਜਿੱਥੇ ਪਿਆਰਾ ਕਿਹਾ ਨਾ, ਤਾਂ ਉੱਥੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਨੇ ਇਸ ਨੂੰ ਸਵਾਣ ਵੀ ਕਿਹਾ ਹੈ। ਸਵਾਣ ਮੂਸ਼ ਜਿਉ ਹੋਏ ਨਾ ਸੂਧੋ। ਪਾਤਸ਼ਾਹ ਕਹਿੰਦੇ ਮੇਰੀ ਬਾਂਧੀ ਭਗਤ ਛਡਾਵੇ, ਬਾਂਧੀ ਭਗਤ ਨਾ ਛੂਟੈ। ਮੋਹ ਇੰਨੀ ਜਿਹੜੀ ਸਤ ਸੰਗਤ ਦੀ ਬਖਸ਼ਿਸ਼ ਇੰਨੀ ਹੈ ਕਿ ਜੇ ਗੁਰੂ ਬੰਨ੍ਹ ਦੇਵੇ ਨਾ, ਤਾਂ ਸਤ ਸੰਗਤ ਜਿਹੜੀ ਹੈ ਨਾ, ਸਤ ਸੰਗਤ, ਉਹ ਉਸ ਗੜ੍ਹ ਨੂੰ ਖੋਲ ਸਕਦੀ ਹੈ। ਪਰ ਜੇ ਸਤ ਸੰਗਤ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲ ਬੂਝੈ ਖੋਜ ਸ਼ਬਦ ਮਹਿ, ਰਾਜ ਕਰੇਗਾ ਖਾਲਸਾ ਵਾਕੀ ਰਹੇ ਨਾ।
ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੇ। ਜੋ ਸ਼ਰਧਾ ਕਰ ਸੇਵੰਦੇ, ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਖੰਡ ਪਾਠ ਸਾਹਿਬ ਤੇ ਆਪਾਂ ਜਾ ਕੇ ਭਾਈ ਮੁੜ ਆਏ ਆਂਗੇ ਘਰ ਨੂੰ, ਤੇ ਲੱਗਦਾ ਹਰਪਾਲ ਵਰਗੇ ਘਰੇ ਬੈਠੇ ਆਗੇ। ਮੋਟਰਸਾਈਕਲ ਦੋ ਤਿੰਨ ਖੜੇ ਆ ਬਾਹਰ 'ਚ। ਹੋਰ ਪ੍ਰਧਾਨ ਸਾਹਿਬ ਕੀ ਹਾਲ ਆ?
ਵਧੀਆ ਵਧੀਆ।
ਨਹਾ ਲਿਆ?
ਹਾਂ, ਨਹਾ ਲਿਆ।
ਹੈਂ?
ਤੜਕੇ ਦੇ ਹੀ ਤੋਰੀ ਫਿਰਦੇ ਹੋ ਤੁਸੀਂ।
ਕਿਉਂ?
ਤੜਕੇ ਉਹਦਾ ਫੋਨ ਆ ਗਿਆ ਬਿੱਟੂ ਦਾ, ਸੰਦੀਪ ਦਾ ਆਪ ਫੋਨ ਲਾਇਆ ਸੀ ਉਹਨੇ।
ਹਾਂ। ਅੱਛਾ।
ਤੇ ਤੜਕੇ ਨਹਾਉਣ ਵੀ ਨਹੀਂ ਦਿੱਤਾ, ਤੜਕੇ ਠਾ ਸੁੱਟਾ ਹੀ ਵੱਜਿਆ ਆ ਕੇ।
ਸਾਈਕਲ ਖੜਾਇਆ ਜਾਂਦਾ ਘਰੇ?
ਸਾਈਕਲ ਨਹੀਂ ਨਹੀਂ, ਆਪਣਾ ਤਾਂ ਕਿਰਾ ਉੱਥੇ ਹੀ ਖੜਾ ਗਾ ਦੁਕਾਨ ਤੇ।
ਕੈਂਚੀਆਂ ਤੇ।
ਹਾਂ।
ਤੇ ਸੰਦੀਪ ਵਾਲਾ
ਸੰਦੀਪ ਵਾਲਾ ਘਰ ਹੈ ਉੱਥੇ ਬਠਿੰਡੇ।
ਕੋਰੀਅਰ ਕਰਾਤਾ?
ਨਹੀਂ ਕਰਾਇਆ ਨਹੀਂ ਅਜੇ, ਕੱਲ ਨੂੰ ਕਰਾਉਣਾ, ਪਤਾ ਨਹੀਂ ਕੀ ਉਹ ਬੰਦ ਸੀ ਮੈਨੂੰ ਲੱਗਦਾ ਆਫਿਸ ਉਹਨਾਂ ਦਾ।
ਕੀ ਹਾਲ ਆ ਨੌਜਵਾਨ?
ਠੀਕ ਹੈ ਜੀ, ਠੀਕ ਹੈ।
ਠੀਕ ਆ ਬਾਬਾ?
ਤੇ ਆਪਾਂ ਅਸੀਂ ਕਿੱਧਰ ਮੈਂ ਤੜਕੋ ਤੜਕੇ?
ਮੈਂ ਅਖੰਡ ਪਾਠ ਸਾਹਿਬ ਤੇ ਗਿਆ ਸੀਗਾ ਫਿਰੋਜ਼ਪੁਰ, ਉਧਰ ਨੂੰ ਗਿਆ ਸੀ ਕਿਸੇ ਪਿੰਡ 'ਚ ਫੌਜੀ ਨਾਲ।
ਅੱਛਾ, ਫੌਜੀ ਨਾਲ।
ਹਾਂ।
ਠੀਕ ਹੈ, ਜਾ।
ਹੋਰ
ਚਲੋ।
ਆਪਦਾ ਉਹ ਤਾਂ ਪਾ ਦਿੰਦਾ ਸਾਨੂੰ ਮਾੜਾ ਜਿਹਾ।
ਅਖੰਡ ਪਾਠ ਸਾਹਿਬ ਤੋਂ ਥੋੜਾ ਜਿਹਾ ਨਾ ਖਿੱਚ ਨਾਲ ਆਏ ਘਰ ਵੱਲ ਨੂੰ। ਕਿਉਂ ਆਏ ਸੀਗੇ? ਤੇ ਆਹ ਭਾਈ ਰੌਣਕ ਮੇਲਾ ਜਿਹੜਾ ਲੱਗਿਆ ਪਿਆ ਗਾ ਘਰੇ। ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਦੁਬਾਰਾ ਸਤਿ ਸ੍ਰੀ ਅਕਾਲ ਡਾਕਟਰ ਸਾਹਿਬ ਵਾਲੀ। ਡਾਕਟਰ ਸਾਹਿਬ ਜੀ ਸਤਿ ਸ੍ਰੀ ਅਕਾਲ, ਠੀਕ ਠਾਕ ਹੋ ਜੀ? ਤੇ ਭੈਣ ਹੋਰੇ ਜੀ ਆਪਣੇ ਤੋਂ ਬਠਿੰਡੇ ਤੋਂ ਆਏ ਆ, ਚੱਲ ਕੇ ਮਿਲਣ ਆਏ ਹੈਗੇ। ਬਹੁਤ ਧੰਨਵਾਦ ਤੁਹਾਡਾ ਜਿਹੜਾ ਸਮਾਂ ਕੱਢ ਕੇ ਤੁਸੀਂ ਆਪਣੇ ਇੱਥੇ ਘਰ ਪਹੁੰਚੇ ਹੋ, ਚੱਕ ਰਾਮ ਸਿੰਘ ਵਾਲਾ ਇੱਥੇ ਪਹੁੰਚੇ ਹੋਗੇ, ਬਹੁਤ ਧੰਨਵਾਦ ਜੀ। ਤੇ ਨਾਮ ਦੱਸੋ ਜੀ ਤੁਹਾਡਾ?
ਮੇਰਾ ਨਾਂ ਕਰਮਜੀਤ ਸਿੰਘ।
ਕਰਮਜੀਤ ਸਿੰਘ।
ਹਾਂਜੀ ਹਾਂਜੀ।
ਟੀਕਾ ਤੁਸੀਂ ਵੀ ਲਾਉਣੇ ਹੋ ਜੀ? ਦੋਨੇ ਡਾਕਟਰ ਸਾਹਿਬ ਹੋ ਜੀ?
ਜੀ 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 ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਹਾਡਾ ਭੈਣੇ ਕੀ ਨਾਮ ਹੈ ਜੀ?
ਮੇਰਾ ਨਾਂ ਰਾਜਦੀਪ।
ਰਾਜ
ਰਾਜਦੀਪ।
ਰਾਜਦੀਪ ਕੌਰ।
ਰਾਜਦੀਪ ਕੌਰ। ਤੇ ਦੱਸੋ ਜੀ ਕਦੋਂ ਕੁ ਆਪਾਂ ਨੂੰ ਦੇਖਣ ਲੱਗੇ ਤੁਸੀਂ, ਕਿੰਨਾ ਕੁ ਸਮਾਂ ਹੋ ਗਿਆ ਭੈਣੇ?
ਮੈਂ ਤੁਹਾਨੂੰ ਦੇਖਣ ਲੱਗੀ ਹਾਂ ਰਿਸ਼ੀਕੇਸ਼ ਤੋਂ ਹੀ, ਸਾਰੀ ਫੈਮਿਲੀ।
ਰਿਸ਼ੀਕੇਸ਼ ਤੋਂ, ਜਦੋਂ ਆਪਾਂ ਹੇਮਕੁੰਟ ਸਾਹਿਬ ਵੱਲ ਜਾ ਰਹੇ ਸੀ।
ਹਾਂਜੀ। ਤੁਸੀਂ ਜਦੋਂ ਹੇਮਕੁੰਟ ਸਾਹਿਬ ਵੱਲ ਜਾ ਰਹੇ ਸੀ, ਗੁਰਬਰਾੜ ਵੀਰੇ ਨੂੰ ਮਿਲੇ ਸੀ ਤੁਸੀਂ।
ਹਾਂਜੀ ਹਾਂਜੀ।
ਹਾਂ, ਪਹਿਲਾਂ ਅਸੀਂ ਉਹਨਾਂ ਨੂੰ ਦੇਖਦੇ ਸੀਗੇ, ਅਸੀਂ ਹੇਮਕੁੰਟ ਸਾਹਿਬ ਜਾਣਾ ਸੀਗਾ। ਫਿਰ ਅਸੀਂ ਉਹਨਾਂ ਨੂੰ ਦੇਖਦੇ ਦੋ ਤਿੰਨ ਦਿਨ ਦੇਖਦੇ ਰਹੇ, ਫਿਰ ਤੁਸੀਂ ਉਹਨਾਂ ਨੂੰ ਮਿਲੇ।
ਫਿਰ ਅਸੀਂ ਤੁਹਾਨੂੰ ਦੇਖਣ ਲੱਗ ਗਏ।
ਹਾਂਜੀ।
ਫਿਰ ਅਸੀਂ
ਅੱਛਾ, ਤੇ ਫਿਰ
ਹਾਂ,
ਉਹਨਾਂ ਨੇ
ਵਾਢੇ ਨਾਲ ਧੁਰ ਤੋਂ ਲੈ ਕੇ ਧੁਰ ਤੱਕ।
ਵਾਡੇ ਨਾਲ ਤੁਰ ਤੇ ਇੱਕ ਫਿਰ ਅਸੀਂ ਸਾਰਾ ਘੁੰਮੇ ਸੀ।
ਹੁਣ ਕਹਿੰਦੇ ਚਾਹ ਤੁਹਾਡੇ ਬਲੌਗ ਨਾਲ ਹੁੰਦੀ ਹੈ।
ਤੁਹਾਡੀ ਚਾਹ ਜਿਹੜੀ ਸੁਬਾਹ ਦੀ ਚਾਹ ਪੀਂਦੇ ਆ, ਬਸ ਸੱਤ ਵਜੇ ਨੂੰ ਤੁਹਾਡਾ ਬਲੌਗ ਆ ਜਾਂਦਾ।
ਓ ਹਾਂਜੀ,
ਕੋਈ ਦਿਨ ਇਹ ਜਿਹਾ ਹੁੰਦਾ ਵੀ ਤੁਸੀਂ ਲੇਟ ਹੋ ਜਾਓ।
ਵਾਹ ਜੀ ਵਾਹ।
ਨਹੀਂ
ਹਾਂ ਬਸ ਅਸੀਂ
ਹਾਂਜੀ, ਕਦੇ ਕਦੇ ਨੈਟ ਨੁੱਟ
ਸਵੇਰੇ ਚਾਹ ਤੁਹਾਡੇ ਬਲੌਗ
ਹਾਂ, ਕਦੇ ਨੈਟ ਦਾ ਇਸ਼ੂ ਹੁੰਦਾ ਗਾ।
ਦਾ ਇੱਧਰ ਉੱਧਰ ਹੋ ਜਾਂਦਾਗਾ, ਜਾਂ ਘਰੇ ਆ ਕੇ ਹੁਣ ਥੋੜਾ ਜਿਹਾ ਕੇਸਲ ਜੀ ਮਾਰ ਜਾਂਦੇ ਆਂਗੇ।
ਹਾਂ, ਘਰੇ ਆ ਕੇ ਥੋੜਾ ਲੇਟ ਫੇਟ ਹੋਣ ਲੱਗ ਗਿਆ।
ਹੈਂ, ਪਹਿਲਾਂ ਤਾਂ ਨਹੀਂ ਸੀ ਕਦੇ ਸਫ਼ਰ 'ਚ ਤਾਂ ਨਹੀਂ ਸੱਤ ਵਜੇ ਤੋਂ ਲੇਟ ਹੋਇਆ।
ਸਫ਼ਰ 'ਚ ਤਾਂ ਨਹੀਂ ਸੀ ਤੁਸੀਂ ਲੇਟ ਕੀਤਾ, ਘਰੇ ਆ ਕੇ ਲੇਟ ਹੋਣ ਲੱਗਿਆ।
ਹਾਂਜੀ
ਪਹਿਲੇ ਦਿਨ ਹੀ ਜਦੋਂ ਤੁਸੀਂ ਪਿੰਡ ਪਹੁੰਚੇ ਤੁਹਾਡਾ ਲੇਟ ਹੋਇਆ, ਤਾਂ ਹੀ ਮੈਂ ਤੁਹਾਨੂੰ ਕਾਲ ਕੀਤੀ। ਮੈਂ ਕਿਹਾ ਅੱਜ ਬਹੁਤ ਲੇਟ ਹੋ ਗਿਆ, ਕੀ ਗੱਲ, ਕੁਛ ਦੁਖਣ ਤਾਂ ਨਹੀਂ ਲੱਗ ਗਿਆ, ਘਰੇ ਆ ਕੇ ਬਿਮਾਰ ਹੋ ਗਿਆ ਹੋਵੇ।
ਹਾਂਜੀ ਹਾਂਜੀ।
ਹਾਂ ਨਹੀਂ, ਤਾਂ ਚੱਲਦਾ ਹੀ ਰਹਿੰਦਾ ਵਧੀਆ, ਰੋਜ਼ ਦੇਖਦੇ ਹਾਂ ਸੁਬਾਹ ਉੱਠ ਕੇ।
ਤੇ ਛੇ ਸੱਤ ਮਹੀਨੇ ਹੋ ਗਏ ਜੀ ਆਪਣੇ ਨਾਲ ਲਗਾਤਾਰ ਜਿਹੜਾ ਜੁੜੇ ਹੋਏ ਹੈਗੇ ਚੈਨਲ ਰਾਹੀਂ, ਤੇ ਹੁਣ ਉੱਦਾਂ ਵੀ ਘਰੇ ਆ ਗਏ, ਆਉਣ ਜਾਣ ਬਣਿਆ ਰਹੂਗਾ।
ਜੁੜੇ ਹੋਏ ਆ, ਹਾਂ ਇੱਕ ਪਰਿਵਾਰ ਬਣ ਜਾਂਦਾ। ਹਾਂ, ਇੱਕ ਪਰਿਵਾਰ ਬਣ ਜਾਂਦਾ।
ਹਾਂਜੀ ਬਿਲਕੁਲ, ਅਸੀਂ ਵੀ ਬਠਿੰਡੇ ਗੇੜਾ ਵੱਜਿਆ ਤਾਂ ਜ਼ਰੂਰ ਆਵਾਂਗੇ, ਤੇ ਇੱਥੇ ਰਿਸ਼ਤੇਦਾਰੀ ਵੀ ਨਾਲ ਹੀ ਹੈ ਗਵਾਂਢ 'ਚ ਹੀ ਜੀ, ਹਨਾ? ਜੇ ਉਧਰ ਵੀ ਗੇੜਾ ਵੱਜਿਆ ਫਿਰ ਵੀ ਜ਼ਰੂਰ ਆਉਣਾ।
ਹਾਂ, ਜ਼ਰੂਰ ਆਵਾਂਗੇ।
ਹਾਂ, ਤੁਹਾਡਾ ਭੈਣੇ ਕੀ ਨਾਮ ਹੈ ਜੀ?
ਮੇਰਾ ਨਾਮ ਦੀਪ ਹੈ ਵੀਰੇ।
ਦੀਪ।
ਦੀਪ।
ਕਿਹੜੀ ਜਗ੍ਹਾ ਤੋਂ ਜੀ ਤੁਸੀਂ?
ਬਠਿੰਡੇ ਤੋਂ।
ਬਠਿੰਡੇ ਤੋਂ ਹੀ।
ਸਿਸਟਰ ਹੈ ਮੈਂ ਇਹਨਾਂ ਦੀ।
ਅੱਛਾ ਅੱਛਾ, ਹਾਂਜੀ ਹਾਂਜੀ।
ਇੱਧਰ ਖੇਡਣ ਜ਼ਰੂਰ ਲਈ।
ਜਿਹੜੇ ਸਾਰਿਆਂ ਨਾਲੋਂ ਵੱਧ ਵੀਡੀਓ ਆਪਣੀਆਂ ਦੇਖਦੇ ਹੈਗੇ,
ਸਿਫਤਰੀਤ ਕੌਰ ਢਿੱਲੋਂ।
ਸਿਫਤਰੀਤ ਕੌਰ ਢਿੱਲੋਂ।
ਢਿੱਲੋਂ।
ਸਤਿ ਸ੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਬਾਏ ਬਾਏ ਕਰ ਦੋ। ਸਤਿ ਸ਼੍ਰੀ
ਕਿਹੜੀ ਕਲਾਸ 'ਚ ਹੋ ਤੁਸੀਂ?
First.
ਪਹਿਲੀ ਕਲਾਸ, ਫਸਟ 'ਚ। ਕਿਹੜੇ ਸਕੂਲ 'ਚ?
Gobind International Public School.
ਠੀਕ ਹੈ, ਥੋੜਾ ਜਿਹਾ ਉੱਚੀ ਬੋਲਿਆ ਕਰੋ।
ਉੱਚੀ ਬੋਲੋ।
ਬੋਲੋ ਬੋਲੋ।
Gobind International Public School, Bhadaur.
ਠੀਕ ਹੈ ਜੀ, ਤੇ ਫੋਟੋ ਹੁਣ ਤੁਹਾਡੀ ਲਾ ਦਈਏ ਵੀਡੀਓ ਦੇ ਵਿੱਚ, ਹੈਂ, ਪਹੁੰਚਾ ਦਈਏ ਸਾਰੇ ਕਿਤੇ?
ਹਾਂ। ਹਾਂ।
ਠੀਕ ਹੈ, ਬਾਏ ਕਰ ਦਿਓ ਫਿਰ ਸਾਰਿਆਂ ਨੂੰ।
ਬਾਏ।
ਕਹਿ ਦਿਓ ਭਾਈ ਮੇਰੀ ਫੋਟੋ ਗਾਂਹ ਦੀ ਗਾਂਹ ਭੇਜ ਦਿਓ, ਕਹਦੇ ਸਾਰਿਆਂ ਨੂੰ।
ਮੇਰੀ ਫੋਟੋ ਗਾਂਧੀ ਗਾ ਭੇਜ ਦਿਓ ਸਾਰਿਆਂ ਨੂੰ।
ਹੈਲੋ ਕਰ ਦਿਓ ਭਾਈ। ਤੇ ਤੁਹਾਡਾ ਕੀ ਨਾਮ ਹੈ ਜੀ?
ਤ੍ਰਿਪਤ।
ਤ੍ਰਿਪਤ।
ਤ੍ਰਿਪਤਪ੍ਰੀਤ ਸਿੰਘ।
ਠੀਕ ਹੈ ਜੀ, ਠੀਕ ਠਾਕ ਹੋ? ਚੜ੍ਹਦੀ ਕਲਾ?
ਹਾਂਜੀ।
ਉਹ ਮਗਰ ਮਾਤਾ ਜੀ। ਤੇ ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਆਪਾਂ ਤਾਂ ਇੱਥੋਂ ਲਈ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਇੱਕ ਦੋ ਜਾਣੇ
ਹਰਪਾਲ ਦੀ ਮੰਮੀ ਨੂੰ ਸਤਿ ਸ਼੍ਰੀ ਅਕਾਲ, ਸੰਦੀਪ ਦੀ ਮੰਮੀ ਨੂੰ ਸਤਿ ਸ਼੍ਰੀ ਅਕਾਲ, ਗੁਰਬਰਾਰ ਵੀਰੇ ਦੀ ਮੰਮੀ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਇੱਕ ਦੋ ਜਾਣੇ ਨਾਲ ਹੋਰ ਆਏ ਸੀ ਤੇ ਵੀਡੀਓ ਦੇ ਵਿੱਚ ਸੰਗਦੇ ਉਹ ਆਏ ਨਹੀਂ ਗਏ, ਪਾਸੇ ਤੇ ਖੜੇ ਆ ਜੀ।
ਘਰ ਦਿਖਾ ਦੇ ਮਾੜਾ ਕੋਈ
ਆ ਲਓ ਜੀ, ਘਰ ਦੇਖ ਲਓ ਭਾਈ।
ਘਰ ਦਿਖਾਇਆ ਤੁਹਾਨੂੰ
ਨਹੀਂ ਨਹੀਂ, ਘਰ ਦਿਖਾਇਆ ਜੀ, ਘਰ ਦਿਖਾਇਆ।
ਨਹੀਂ ਘਰ ਵੀ ਭਾਈ ਆਪਾਂ ਘਰੇ ਬੈਠੇ ਆਂਗੇ
ਘਰ ਦਿਖਾਇਆ।
ਹਾਂਜੀ, ਤੇ ਉਹ ਤਾਂ ਭੈਣੇ ਦੱਸੋ ਸੱਚ।
ਘਰ ਹੀ।
ਐਕਸਾਈਟਮੈਂਟ ਇੰਨੀ ਸੀਗੀ ਵੀ ਬਿੱਟੂ ਕੋਲੇ ਜਾਣਾ ਹੈ, ਬਿੱਟੂ ਵਰਗਿਆਂ ਨੂੰ ਮਿਲਣਾ ਹੈ, ਤਾਂ ਹੀ ਅੱਜ ਮੈਂ ਪੁੱਛਿਆ ਵੀ ਕਿਤੇ ਗਿਆ ਤਾਂ ਨਹੀਂ, ਮੈਨੂੰ ਪਤਾ ਸੀ ਵੀ ਇਹ ਇੱਥੇ ਹੀ ਹੈਗਾ।
ਹਾਂਜੀ,
ਹਾਂ, ਤੇ ਪਰ ਹੁਣ ਲੁਕੀ ਜਾਂਦੀਆਂ ਗੀਆਂ।
ਤੇ ਆਪਣਾ ਉਹ ਤਾਂ ਦੱਸੋ ਭੈਣੇ, ਡਾਕਟਰੀ ਵਾਲਾ ਕੰਮ ਕਿੱਥੇ ਜੇ ਹੈਗਾ?
ਇਹ ਬਠਿੰਡੇ ਆਪਣਾ ਮਲੋਟ ਰੋਡ ਤੇ।
ਮਲੋਟ ਰੋਡ ਤੇ।
ਹਾਂਜੀ।
ਠੀਕ ਆ ਜੀ।
ਇਹ ਆਪਣੀ ਉਹ ਪੁਰਾਣੀ ਪਲੇਟ ਜੀ, ਜਿਹੜੀ ਆਪਣੇ ਪਹਿਲਾਂ ਵਾਲੇ ਸਾਈਕਲਾਂ ਤੇ ਹੁੰਦੀ ਸੀਗੀ, ਤੇ ਇਹ ਨਾ ਉੱਤੋਂ ਖਰਾਬ ਜੀ ਹੋ ਗਈ ਸੀਗੀ, ਤੇ ਸੰਦੀਪ ਨੇ ਅੱਜ ਵਧੀਆ ਕੰਮ ਕੀਤਾ। ਇਹਨੂੰ ਪਲੇਟ ਉਹੀ ਪੁਰਾਣੀ ਹੈਗੀ ਤੇ ਉੱਤੇ ਜਿਹੜਾ ਹਾਰ ਸ਼ਿੰਗਾਰ ਆ ਇਹਦਾ, ਤੇ ਉਹ ਦੁਬਾਰੇ ਕਰਾ ਲਿਆਂਦਾ, ਤੇ ਵਧੀਆ ਆਪਾਂ ਇਹਨੂੰ ਚਲੋ ਸਾਂਭ ਕੇ ਰੱਖਾਂਗੇ ਨਾ। ਜੋ ਵੀ ਮਿਲਿਆ ਆਪਣੇ ਹਿੱਸੇ ਆ ਪਲੇਟ ਆ ਗਈ, ਵਧ ਗਈ ਹੈ ਚਲੋ ਜਿੰਨਾ ਕੁ ਕੁਛ ਮਿਲਿਆ ਹਨਾ। ਸਾਈਕਲ ਨਹੀਂ ਮਿਲਿਆ, ਇਹ ਮਿਲ ਗਈ ਆਪਾਂ ਨੂੰ, ਆਪਾਂ ਇਹਨੂੰ ਰੱਖਾਂਗੇ ਸੰਭਾਲ ਕੇ। ਆ ਉੱਤੇ ਸਾਰਾ ਕੁਛ, ਇਹ ਸਾਰਾ ਕੁਛ ਦੁਬਾਰੇ ਲਿਖਾਇਆਗਾ, ਤੇ ਆ ਵੀ ਦੁਬਾਰੇ ਜੀ, ਤੇ ਕਾਲਾ ਜਿਹਾ ਸ਼ਾਇਦ ਆਹ ਸਟicker ਨਹੀਂ ਦੁਬਾਰੇ। ਸੰਦੀਪ ਆਹ ਵੀ ਦੁਬਾਰੇ ਲਵਾਇਆ ਕਾਲਾ ਜਿਹਾ, ਆਹ ਕਾਲਾ ਜਿਹਾ ਸਟicker ਵੀ ਦੁਬਾਰੇ ਲਾਇਆ।
ਹੈ। ਉਹ ਬਈ ਜਿਹੜੀ ਪਲੇਟ ਦੀ ਚਮਕ ਆ ਨਾ, ਉਹ ਉਹੋ ਜਿਹੀ ਸੀ, ਉੱਤੇ ਸਟicker ਕਾਲਾ ਲੱਗਿਆ ਸਾਰਾ।
ਅੱਛਾ, ਆ ਲਿਖਿਆ ਲਿਖਾਇਆ ਜਿਹੜਾ,
ਹਾਂ, ਇਹ ਮਤਲਬ ਕਿ ਬਾਈ ਨੇ ਉੱਤੇ ਥੋੜਾ ਜਿਹਾ ਮਤਲਬ ਜਿੱਥੇ ਜਿੱਥੇ ਸਹੀ ਕਰਨ ਵਾਲਾ ਸੀ ਉਹ ਕਰਤਾ ਸੀਗਾ।
ਠੀਕ ਹੈ ਠੀਕ ਹੈ, ਜਿੱਥੇ ਜਿੱਥੇ ਵੀ ਸਹੀ ਕੋਈ ਅੱਖਰ ਟੇਢਾ ਵਿੰਗਾ ਹੋ ਗਿਆ ਸੀ ਉਹਨੂੰ ਦੁਬਾਰੇ ਉਹ ਕਰਤਾ ਇਕੱਲਾ।
ਹਾਂ ਹਾਂ ਹਾਂ, ਵੀ ਪਲੇਟ ਆਪਣੀ ਉਹੀ ਆ, ਸਾਰਾ ਕੁਝ ਉਹੀ ਆ।
ਠੀਕ ਹੈ, ਐਂ ਕੀਤਾ। ਇਹ ਪਲੇਟ ਉਹੀ ਆ ਨਾ ਆਪਣੀ।
ਉਹ ਸਾਈਡ ਤੋਂ ਟੁੱਟੀ ਵੀ ਸੀ, ਉੱਥੇ ਵੀ ਉਹਨੇ ਲਾਤਾ, ਉਹ ਤੇ ਖੁੱਲੀ ਪਈ ਆ ਉਹ ਕਾਲਾ ਜਿਹਾ।
ਹਾਂ, ਤੇ ਆਹ ਆਪਣੇ ਕੱਪੜੇ ਜੀ, ਭੈਣ ਪਰਿਵਾਰ ਜਿਹੜਾ ਆਇਆ ਸੀਗਾ ਨਾ ਬਠਿੰਡੇ ਤੋਂ, ਤੇ ਆਪਣੇ ਵਾਸਤੇ ਤੋਹਫੇ ਲੈ ਕੇ ਆਏ ਸੀ ਬੜੇ ਸੋਹਣੇ, ਆਹ ਲੈ ਕੇ ਆਏ ਜੀ, ਬਹੁਤ ਵਧੀਆ ਤੇ ਬਹੁਤ ਸੋਹਣੇ। ਬਹੁਤ ਬਹੁਤ ਧੰਨਵਾਦ ਉਹਨਾਂ ਦੇ ਸਾਰੇ ਪਰਿਵਾਰ ਦਾ, ਜਿਹੜੇ ਆਪਣੇ ਪਹਿਲਾਂ ਤਾਂ ਘਰੇ ਆਏ ਹਨਾ ਐਡੀ ਦੂਰੋਂ ਚੱਲ ਕੇ, ਆਪਣਾ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ, ਤੇ ਫਿਰ ਆਉਂਦੇ ਹੋਏ ਨਾਲ ਆਹ ਵੀ ਲੈ ਕੇ ਆਏ। ਦੇਖ ਲਓ ਤੋਹਫੇ ਵੀ ਇੰਨਾ ਪਿਆਰ ਕਰਦੇ ਆ, ਬਹੁਤ ਧੰਨਵਾਦ ਜੀ ਉਹਨਾਂ ਦਾ। ਅੱਜ ਦੀ ਵੀਡੀਓ ਜੀ ਆਪਣੀ ਫਿਰ ਇੱਥੇ ਸਮਾਪਤੀ ਵੱਲ ਵਧਦੀ ਹੈਗੀ, ਤੇ ਸਮਾਪਤੀ ਕਰਨ ਤੋਂ ਪਹਿਲਾਂ ਇੱਕ ਆਹ ਬੱਚੇ ਦਾ ਜਨਮ ਦਿਨ ਹੈਗਾ, ਨਾਮ ਹੈਗਾ ਸਿੱਧਕਜੋਤ ਸਿੰਘ, ਤੇ ਪਿੰਡ ਹੈਗਾ ਭਾਈ ਇਹਨਾਂ ਦਾ ਕੁੰਬੜਾ, ਮੋਹਾਲੀ ਤੋਂ ਆਂਗੇ। ਤੇ ਬਹੁਤ ਬਹੁਤ ਬੱਚਿਆਂ ਨੂੰ ਜਨਮ ਦਿਨ ਦੀਆਂ ਵਧਾਈਆਂ ਤੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਇੱਕ ਆਹ ਹੋਰ ਭਰਾ ਦਾ ਜਨਮ ਦਿਨ ਆ ਜੀ, ਨਾਮ ਹੈਗਾ ਗਾ ਬੱਬੂ ਸਿੰਘ, ਤੇ ਇਹਨਾਂ ਦਾ ਪਿੰਡ ਹੈਗਾ ਕਸਬਾ ਭੁਰਾਲ, ਸੰਗਰੂਰ ਕੋਲੇ ਪਿੰਡ ਆ ਜੀ ਇਹ। ਤੇ ਇਸ ਭਰਾ ਨੂੰ ਵੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਮਿਲਦੇ ਆ ਜੀ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਦੇ ਨਾਲ ਕਹੀਏ, ਕਿਉਂ ਸੰਦੀਪ?
ਹਾਂਜੀ।
ਨਹੀਂ ਕਹਿਣ ਨੂੰ ਜੀ ਕਰਦਾਗਾ, ਪਰ ਜਲਦੀ ਕਹਾਂਗੇ ਜੀ ਨਵੇਂ ਸਫ਼ਰ ਦੇ ਨਾਲ ਵੀ ਮਿਲਾਂਗੇ। ਤੇ ਥੋੜ੍ਹੇ ਦਿਨ ਹੀ ਆ ਬਸ ਲੋਹੜੀ ਤੋਂ ਬਾਅਦ। ਤੇ ਅੱਜ ਰੌਣਕ ਖਾਸੀ ਲੱਗੀ ਹੋਈ ਆ, ਇੱਧਰਲੇ ਪਾਸੇ ਸੰਦੀਪ ਬੈਠਾ ਗਾ ਤੇ ਹਰਪਾਲ ਬੈਠਾ ਤੇ ਇੱਕ ਡੀ ਕੇ ਬੈਠਾ ਗਾ। ਇਹ ਅੱਜ ਦੀ ਰਾਤ ਆਪਣੇ ਕੋਲ ਹੀ ਹੈ, ਅੱਜ ਦੀ ਰਾਤ ਨਹੀਂ, ਆਪਾਂ ਤਾਂ ਕਹਿੰਦੇ ਰੋਜ਼ ਹੀ ਇੱਥੇ ਰਹਿਣ। ਤੇ ਇਹ ਵੀ ਸੰਗਦੇ ਆ ਹੁਣ, ਕਹਿੰਦੇ ਕੈਮਰਾ ਭਾਈ ਇੱਧਰ ਨੂੰ ਨਾ ਘੁਮਾਈ, ਕੀ ਕਰਕੇ ਜੀ ਘੁਮਾ ਦਈਏ ਥੋੜ੍ਹਾ ਜਿਹਾ।
ਨਹੀਂ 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 ਬਾਈ, ਨਹੀਂ ਨਹੀਂ ਨਹੀਂ।
ਠੀਕ ਹੈ ਜੀ, ਤੇ ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।